ਸਵਾਗਤ ਹੈ। ਅੱਜ ਅਸੀਂ ਸ਼ਰਧਾ ਤੇ ਸ਼ੁਕਰਾਨੇ ਦੀ ਦੁਨੀਆ ਵਿੱਚ ਇੱਕ ਅ, ਡੂੰਘੀ ਚੁੱਭ ਮਾਰਨ ਜਾ ਰਹੇ ਹਾਂ। ਸਾਡੇ ਕੋਲ ਸਰੋਤ ਵਜੋਂ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਰਚੇ ਹੋਏ ਤਿੰਨ ਸ਼ਬਦ ਹਨ ਤੇ ਸਾਡਾ ਮਕਸਦ ਮਤਲਬ ਸਿਰਫ ਇਹਨਾਂ ਦਾ ਅਨੁਵਾਦ ਕਰਨਾ ਨਹੀਂ, ਸਗੋਂ ਉਸ ਅਧਿਆਤਮਿਕ ਯਾਤਰਾ ਨੂੰ ਸਮਝਣਾ ਹੈ ਜਿਸ ਤੇ ਇਹ ਸਾਨੂੰ ਲੈ ਕੇ ਜਾਂਦੇ ਨੇ। ਇੱਕ ਅਜਿਹੀ ਯਾਤਰਾ ਜੋ ਬਿਲਕੁਲ ਬੁਨਿਆਦੀ ਸ਼ੁਕਰਾਨੇ ਤੋਂ ਸ਼ੁਰੂ ਹੁੰਦੀ ਹੈ ਤੇ ਹੋਂਦ ਦੀ ਪਰਿਭਾਸ਼ਾ ਹੀ ਬਦਲ ਦਿੰਦੀ ਹੈ।
ਬਿਲਕੁਲ। ਇਹ ਸ਼ਬਦ ਦੇਖੋ, ਅਸਲ ਵਿੱਚ ਇੱਕ ਨਕਸ਼ੇ ਵਾਂਗ ਨੇ। ਇਹ ਸਾਨੂੰ ਦਿਖਾਉਂਦੇ ਨੇ ਕਿ ਇੱਕ ਸ਼ਰਧਾਲੂ ਦਾ ਰਿਸ਼ਤਾ ਪਰਮਾਤਮਾ ਨਾਲ ਕਿਵੇਂ ਅ, ਕਿਵੇਂ ਵਿਕਸਿਤ ਹੁੰਦਾ ਹੈ। ਪਹਿਲਾਂ ਦਾਤਾਂ ਨੂੰ ਪਛਾਣਨਾ, ਫਿਰ ਦਾਤਾਂ ਦੇਣ ਵਾਲੇ ਦੀ ਰਜ਼ਾ ਨੂੰ ਸਮਝਣਾ ਅਤੇ ਅੰਤ ਵਿੱਚ ਇਹ ਮਹਿਸੂਸ ਕਰਨਾ ਕਿ ਉਸ ਤੋਂ ਵੱਖਰਾ ਸਾਡਾ ਕੋਈ ਵਜੂਦ ਹੀ ਨਹੀਂ ਹੈ। ਬਹੁਤ ਹੀ ਖੂਬਸੂਰਤ ਸਫ਼ਰ ਹੈ।
ਸ਼ੁਰੂ ਹੁੰਦਾ ਹੈ। ਪਹਿਲੇ ਸ਼ਬਦ ਦੀ ਸ਼ੁਰੂਆਤ ਹੈ ਮਾਝ ਮਹੱਲਾ ਪੰਜਵਾਂ, ਵਿਸਰ ਨਾਹੀ ਏਵੜ ਦਾਤੇ। ਹੇ ਇੰਨੇ ਵੱਡੇ ਦਾਤਾਰ, ਮੈਨੂੰ ਕਦੇ ਭੁੱਲ ਨਾ ਜਾਵੀਂ। ਇਹ ਕਿੰਨੀ ਅਜੀਬ ਮੰਗ ਹੈ, ਹੈ ਨਾ? ਆਮ ਤੌਰ ਤੇ ਤਾਂ ਅਸੀਂ ਚੀਜ਼ਾਂ ਮੰਗਦੇ ਹਾਂ, ਪਰ ਇੱਥੇ ਸਿਰਫ ਯਾਦ ਬਣਾਈ ਰੱਖਣ ਦੀ ਦਾਤ ਮੰਗੀ ਜਾ ਰਹੀ ਹੈ।
ਹਾਂਜੀ, ਇਹੀ ਇਸ ਦਾ ਸਭ ਤੋਂ ਦਿਲਚਸਪ ਪਹਿਲੂ ਹੈ। ਮੰਗ ਹੈ ਦਿਨਸੋ ਰੈਣ ਜਿਉ ਤੁਧ ਧਿਆਈ, ਇਹੋ ਦਾਨ ਮੋਹਿ ਕਰਨਾ ਜੀਓ। ਯਾਨੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਇਹ ਦਾਨ ਦੇ ਦੇ ਕਿ ਮੈਂ ਦਿਨ ਰਾਤ ਤੈਨੂੰ ਯਾਦ ਕਰ ਸਕਾਂ। ਇਹ ਇੱਕ ਤਰ੍ਹਾਂ ਨਾਲ ਅਧਿਆਤਮਿਕਤਾ ਦੀ ਨੀਂਹ ਹੈ, ਕਿਉਂਕਿ ਜਦੋਂ ਤੱਕ ਯਾਦ ਨਹੀਂ, ਉਦੋਂ ਤੱਕ ਰਿਸ਼ਤਾ ਕਿਵੇਂ ਬਣੇਗਾ?
ਤੇ ਫਿਰ ਉਹ ਉਹਨਾਂ ਦਾਤਾਂ ਦੀ ਸੂਚੀ ਬਣਾਉਂਦੇ ਨੇ ਜਿਨ੍ਹਾਂ ਕਰਕੇ ਯਾਦ ਰੱਖਣਾ ਜ਼ਰੂਰੀ ਹੈ। ਅਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਸੂਚੀ ਸ਼ੁਰੂ ਕਿੱਥੋਂ ਹੁੰਦੀ ਹੈ? ਮਾਟੀ ਅੰਧੀ ਸੁਰਤ ਸਮਾਈ, ਮਤਲਬ ਇਸ ਬੇਜਾਨ ਅੰਨ੍ਹੇ ਸਰੀਰ ਵਿੱਚ ਚੇਤਨਾ, ਸੋਚਣ ਦੀ ਸ਼ਕਤੀ ਪਾਈ ਗਈ ਹੈ। ਮੈਂ ਤਾਂ ਸੋਚ ਰਹੀ ਸੀ ਕਿ ਗੱਲ ਸ਼ਾਇਦ ਰੋਟੀ, ਕੱਪੜੇ, ਮਕਾਨ ਤੋਂ ਸ਼ੁਰੂ ਹੋਵੇਗੀ, ਪਰ ਇਹ ਤਾਂ ਹੋਂਦ ਦੀ ਸਭ ਤੋਂ ਬੁਨਿਆਦੀ ਦਾਤ ਤੋਂ ਸ਼ੁਰੂ ਹੋ ਰਹੀ ਹੈ, ਸਾਡੀ ਜਾਗਰੂਕ ਹੋਣ ਦੀ ਯੋਗਤਾ ਤੋਂ।
ਬਿਲਕੁਲ ਸਹੀ ਨੁਕਤੇ ਤੇ ਉਂਗਲ ਰੱਖੀ ਹੈ ਤੁਸੀਂ। ਇਹ ਤਰਜੀਹਾਂ ਨੂੰ ਪੂਰੀ ਤਰ੍ਹਾਂ ਉਲਟਾ ਦਿੰਦਾ ਹੈ। ਅਸੀਂ ਸੋਚਦੇ ਹਾਂ ਕਿ ਸਾਹ ਲੈਣਾ, ਖਾਣਾ ਪੀਣਾ, ਇਹ ਸਭ ਆਮ ਗੱਲਾਂ ਨੇ, ਪਰ ਬਾਣੀ ਕਹਿੰਦੀ ਹੈ ਕਿ ਸਭ ਤੋਂ ਵੱਡਾ ਚਮਤਕਾਰ ਤਾਂ ਇਹ ਹੈ ਕਿ ਇਸ ਮਿੱਟੀ ਦੇ ਪੁਤਲੇ ਵਿੱਚ ਸੁਰਤ ਹੈ। ਇਸ ਤੋਂ ਬਾਅਦ ਬਾਕੀ ਚੀਜ਼ਾਂ ਆਉਂਦੀਆਂ ਨੇ। ਛੱਤੀ ਪ੍ਰਕਾਰ ਦੇ ਭੋਜਨ, ਸੁਖਦਾਈ ਸੇਜਾਂ, ਠੰਡੀ ਹਵਾ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਆਪਣਾ ਹੱਕ ਸਮਝਦੇ ਹਾਂ, ਉਹ ਅਸਲ ਵਿੱਚ ਅਨਮੋਲ ਦਾਤਾਂ ਹਨ।
ਜੇ ਕੋਈ ਨਿੰਦਕ ਸੁਣੇ ਤਾਂ ਉਹ ਕਹਿ ਸਕਦਾ ਹੈ ਕਿ ਇਹ ਤਾਂ ਇੱਕ ਤਰ੍ਹਾਂ ਦਾ ਪ੍ਰੋਸਪੈਰਿਟੀ ਗੋਸਪਲ ਹੈ, ਮਤਲਬ ਚੰਗੇ ਭੋਜਨ ਤੇ ਆਰਾਮਦਾਇਕ ਬਿਸਤਰਿਆਂ ਲਈ ਧੰਨਵਾਦ ਕਰਨਾ। ਇਹ ਸ਼ਬਦ ਇਸ ਗੱਲ ਨੂੰ ਕਿਵੇਂ ਯਕੀਨੀ ਬਣਾਉਂਦਾ ਹੈ ਕਿ ਧਿਆਨ ਸਿਰਫ ਦਾਤਾਂ ਤੇ ਨਹੀਂ, ਸਗੋਂ ਦਾਤਾਂ ਦੇਣ ਵਾਲੇ ਤੇ ਰਹੇ?
ਬਹੁਤ ਵਧੀਆ ਸਵਾਲ ਹੈ। ਇਸ ਦਾ ਜਵਾਬ ਦੇਖੋ ਸ਼ਬਦ ਦੇ ਅੰਤ ਵਿੱਚ ਮਿਲਦਾ ਹੈ। ਸਾਰੀਆਂ ਦਾਤਾਂ ਗਿਣਾਉਣ ਤੋਂ ਬਾਅਦ ਆਖਰੀ ਮੰਗ ਕੀ ਹੈ? ਸਾ ਬੁੱਧੀ ਦੀਜੇ ਜਿਤ ਵਿਸਰੇ ਨਹੀਂ। ਮੈਨੂੰ ਹੋਰ ਭੋਜਨ ਜਾਂ ਹੋਰ ਸੇਜਾਂ ਨਹੀਂ ਚਾਹੀਦੀਆਂ, ਮੈਨੂੰ ਉਹ ਬੁੱਧੀ ਚਾਹੀਦੀ ਹੈ, ਉਹ ਸਮਝ ਚਾਹੀਦੀ ਹੈ ਜਿਸ ਨਾਲ ਤੂੰ ਮੈਨੂੰ ਕਦੇ ਨਾ ਭੁੱਲੇ। ਇਸ ਲਈ ਦਾਤਾਂ ਸਿਰਫ ਇੱਕ ਜ਼ਰੀਆ ਨੇ ਉਸ ਬੁੱਧੀ ਤੱਕ ਪਹੁੰਚਣ ਦਾ ਜਿੱਥੇ ਧਿਆਨ ਦਾਤਾਰ ਤੇ ਟਿਕ ਜਾਵੇ। ਫੋਕਸ ਪੂਰੀ ਤਰ੍ਹਾਂ ਅੰਦਰੂਨੀ ਅਵਸਥਾ ਤੇ ਹੈ, ਬਾਹਰੀ ਵਸਤੂਆਂ ਤੇ ਨਹੀਂ।
ਅੱਛਾ, ਤਾਂ ਪਹਿਲਾ ਪੜਾਅ ਹੋਇਆ ਸ਼ੁਕਰਾਨਾ, ਤਾਂ ਕਿ ਯਾਦ ਬਣੀ ਰਹੇ। ਪਰ ਸ਼ੁਕਰਾਨਾ ਕਰਨਾ ਉਦੋਂ ਸੌਖਾ ਹੁੰਦਾ ਜਦੋਂ ਸਭ ਕੁਝ ਵਧੀਆ ਚੱਲ ਰਿਹਾ ਹੋਵੇ। ਜਦੋਂ ਜ਼ਿੰਦਗੀ ਔਖੀ ਹੋਵੇ, ਉਦੋਂ ਕੀ? ਮੈਨੂੰ ਲੱਗਦਾ ਹੈ ਕਿ ਦੂਜਾ ਸ਼ਬਦ ਸਾਨੂੰ ਸਿੱਧਾ ਇਸੇ ਗੁੰਝਲਦਾਰ ਸਵਾਲ ਦੇ ਵਿੱਚ ਲੈ ਜਾਂਦਾ ਹੈ ਅਤੇ ਉਹ ਹੁਕਮ ਜਾਂ ਬ੍ਰਹਮ ਇੱਛਾ ਦੇ ਸੰਕਲਪ ਨੂੰ ਹੀ ਇੱਕ ਨਵਾਂ ਰੂਪ ਦੇ ਦਿੰਦਾ ਹੈ।
ਹਾਂ, ਇਹ ਇੱਕ ਬੜੀ ਛਾਲ ਹੈ। ਦੂਜਾ ਸ਼ਬਦ ਕਹਿੰਦਾ ਹੈ, ਸਿਫਤ ਸਲਾਹਣ ਤੇਰਾ ਹੁਕਮ ਰਜ਼ਾਈ। ਇਸ ਦਾ ਮਤਲਬ ਹੈ ਕਿ ਤੇਰੀ ਅਸਲ ਸਿਫਤ ਸਲਾਹ ਕੀ ਹੈ? ਤੇਰੇ ਹੁਕਮ ਅਤੇ ਤੇਰੀ ਰਜ਼ਾ ਨੂੰ ਮੰਨਣਾ। ਜੋ ਤੈਨੂੰ ਚੰਗਾ ਲੱਗਦਾ ਹੈ, ਉਸ ਨੂੰ ਸਹੀ ਸਮਝਣਾ ਹੀ ਅਸਲ ਗਿਆਨ, ਧਿਆਨ ਅਤੇ ਜਪ ਹੈ। ਪਹਿਲਾਂ ਅਸੀਂ ਸਿਰਫ ਦਾਤਾਂ ਦੀ ਗੱਲ ਕਰ ਰਹੇ ਸੀ, ਹੁਣ ਅਸੀਂ ਸਿੱਧਾ ਦਾਤਾਰ ਦੀ ਇੱਛਾ ਦੀ ਗੱਲ ਕਰ ਰਹੇ ਹਾਂ, ਭਾਵੇਂ ਉਹ ਸਾਨੂੰ ਚੰਗੀ ਲੱਗੇ ਜਾਂ ਮਾੜੀ।
ਇਹ ਅੱਜ ਦੇ ਦੌਰ ਦੇ ਹਿਸਾਬ ਨਾਲ ਇੱਕ ਬਹੁਤ ਹੀ ਅ, ਚੁਣੌਤੀਪੂਰਨ ਵਿਚਾਰ ਹੈ। ਸਾਨੂੰ ਤਾਂ ਇਹੀ ਸਿਖਾਇਆ ਜਾਂਦਾ ਹੈ ਕਿ ਆਪਣੀ ਕਿਸਮਤ ਖੁਦ ਬਣਾਓ, ਹਾਲਾਤ ਨੂੰ ਬਦਲੋ। ਕੀ ਹੁਕਮ ਨੂੰ ਮੰਨਣ ਦਾ ਮਤਲਬ ਇੱਕ ਤਰ੍ਹਾਂ ਦੀ ਨਿਸ਼ਕ੍ਰਿਆ ਜਾਂ ਹਾਰ ਮੰਨ ਲੈਣਾ ਨਹੀਂ ਹੈ? ਕਿੱਥੇ ਹੈ ਉਹ ਲਕੀਰ ਜੋ ਸਵੀਕ੍ਰਿਤੀ ਨੂੰ ਉਦਾਸੀਨਤਾ ਤੋਂ ਵੱਖ ਕਰਦੀ ਹੈ?
ਇਹ ਬਹੁਤ ਡੂੰਘਾ ਸਵਾਲ ਹੈ ਅਤੇ ਗੁਰਬਾਣੀ ਇਸ ਦਾ ਬਹੁਤ ਸੂਖਮ ਜਵਾਬ ਦਿੰਦੀ ਹੈ। ਹੁਕਮ ਜਾਂ ਭਾਣਾ ਮੰਨਣਾ ਹਾਰ ਮੰਨਣਾ ਨਹੀਂ ਹੈ, ਬਿਲਕੁਲ ਨਹੀਂ। ਇਹ ਇਸ ਅਹਿਸਾਸ ਤੇ ਆਧਾਰਿਤ ਹੈ ਕਿ ਇੱਕ ਵੱਡੀ ਬ੍ਰਹਿਮੰਡੀ ਵਿਵਸਥਾ ਹੈ ਤੇ ਉਸ ਨਾਲ ਲੜਨ ਦੀ ਬਜਾਏ ਉਸ ਨਾਲ ਇਕਸੁਰ ਹੋਣ ਵਿੱਚ ਹੀ ਅਸਲ ਸ਼ਾਂਤੀ ਹੈ। ਇਹ ਨਿਸ਼ਕਿਰਿਆ ਨਹੀਂ, ਸਗੋਂ ਸਹਿਜ ਹੈ। ਇੱਕ ਇਹੋ ਜਿਹੀ ਅਵਸਥਾ ਜਿੱਥੇ ਤੁਸੀਂ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਨਾਲ ਲੜਦੇ ਨਹੀਂ, ਸਗੋਂ ਉਹਨਾਂ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹੋ। ਤੁਕ ਹੈ, ਭਾਣੇ ਪੂਰ ਗਿਆਨਾ ਜੀਉ। ਰਜ਼ਾ ਵਿੱਚ ਰਹਿਣਾ ਹੀ ਸੰਪੂਰਨ ਗਿਆਨ ਹੈ। ਇਹ ਇੱਕ ਬਹੁਤ ਹੀ ਸਰਗਰਮ ਤੇ ਚੇਤਨ ਸਵੀਕ੍ਰਿਤੀ ਹੈ।
ਇਸ ਸ਼ਬਦ ਵਿੱਚ ਪਰਮਾਤਮਾ ਤੇ ਉਸਦੇ ਭਗਤਾਂ, ਯਾਨੀ ਸੰਤਾਂ ਦੇ ਰਿਸ਼ਤੇ ਬਾਰੇ ਵੀ ਬਹੁਤ ਕੁਝ ਕਿਹਾ ਗਿਆ ਹੈ। ਤੁਕ ਹਨ, ਤੂੰ ਸੰਤਨ ਕੀ ਕਰਹਿ ਪ੍ਰਤਿਪਾਲਾ ਅਤੇ ਤੂੰ ਸੰਤਨ ਕੇ ਪ੍ਰਾਣਾ ਜੀਓ। ਇਹ ਸਿਰਫ ਇੱਕ ਪਾਸੜਾ ਰਿਸ਼ਤਾ ਨਹੀਂ ਲੱਗਦਾ ਜਿੱਥੇ ਸਿਰਫ ਭਗਤ ਹੀ ਪਰਮਾਤਮਾ ਨੂੰ ਯਾਦ ਕਰੇ ਹੈ। ਇੱਥੇ ਤਾਂ ਲੱਗਦਾ ਜਿਵੇਂ ਦੋਵੇਂ ਪਾਸੇ ਬਰਾਬਰ ਦੀ ਖਿੱਚ ਹੈ।
ਬਿਲਕੁਲ। ਇਹ ਮਾਲਕ ਤੇ ਸੇਵਕ ਦਾ ਰਿਸ਼ਤਾ ਨਹੀਂ, ਸਗੋਂ ਪ੍ਰੇਮੀ ਤੇ ਪ੍ਰੀਤਮ ਵਾਲਾ ਹੈ। ਇਹ ਕਹਿਣਾ ਕਿ ਤੂੰ ਸੰਤਾਂ ਦੀ ਜਿੰਦ ਜਾਨ ਹੈ, ਇੱਕ ਬਹੁਤ ਹੀ ਕ੍ਰਾਂਤੀਕਾਰੀ ਵਿਚਾਰ ਹੈ। ਇਹ ਪਰਮਾਤਮਾ ਨੂੰ ਇੱਕ ਦੂਰ ਦੁਰਾਡੇ ਬੈਠੀ ਸ਼ਕਤੀ ਤੋਂ ਇੱਕ ਬਹੁਤ ਹੀ ਨਿੱਜੀ ਤੇ ਨੇੜਲੇ ਸਾਥੀ ਵਿੱਚ ਬਦਲ ਦਿੰਦਾ ਹੈ, ਜੋ ਨਾ ਸਿਰਫ ਪਾਲਣਾ ਕਰਦਾ ਹੈ, ਸਗੋਂ ਜਿਸ ਦਾ ਆਪਣਾ ਵਜੂਦ ਵੀ ਭਗਤ ਦੇ ਪ੍ਰੇਮ ਨਾਲ ਜੁੜਿਆ ਹੋਇਆ ਹੈ।
ਪਰ ਫਿਰ ਇੱਕ ਤੁਕ ਆਂਦੀ ਹੈ ਜੋ ਮੈਨੂੰ ਥੋੜਾ ਉਲਝਾਉਂਦੀ ਹੈ। ਜੋ ਸਾਹਿਬ ਤੇਰੇ ਮਨ ਭਾਵੈ, ਸੋਈ ਕਰੇ ਕਰਾਇਆ ਜੀਓ। ਯਾਨੀ ਉਹੀ ਨਾਮ ਜਪ ਸਕਦਾ ਹੈ ਜੋ ਮਾਲਕ ਦੇ ਮਨ ਨੂੰ ਚੰਗਾ ਲੱਗਦਾ ਹੈ। ਇਹ ਤਾਂ ਇੱਕ ਤਰ੍ਹਾਂ ਦਾ ਕੈਚ ਬਾਈ ਨਹੀਂ ਹੋ ਗਿਆ? ਜੇ ਤੁਸੀਂ ਪਹਿਲਾਂ ਹੀ ਪ੍ਰਵਾਨ ਨਹੀਂ ਹੋ, ਤਾਂ ਤੁਸੀਂ ਪ੍ਰਵਾਨ ਹੋਣ ਲਈ ਕੀ ਕਰ ਸਕਦੇ ਹੋ? ਇੱਕ ਨਵੇਂ ਖੋਜੀ ਲਈ ਦਾਖਲਾ ਕਿੱਥੋਂ ਹੈ?
ਹਾਂ, ਤੁਸੀਂ ਇੱਕ ਬਹੁਤ ਹੀ ਅਹਿਮ ਨੁਕਤਾ ਚੁੱਕਿਆ ਹੈ। ਇਹ ਬੰਦ ਦਰਵਾਜ਼ੇ ਵਰਗਾ ਲੱਗ ਸਕਦਾ ਹੈ, ਪਰ ਇਸ ਦਾ ਹੱਲ ਵੀ ਬਾਣੀ ਵਿੱਚ ਹੀ ਹੈ ਤੇ ਉਹ ਹੈ ਸੰਗਤ।
ਜਦੋਂ ਬਾਣੀ ਕਹਿੰਦੀ ਹੈ ਕਿ ਹਰ ਰਸ ਨਾਨਕ ਤ੍ਰਿਪਤ ਅਘਾਨਾ ਜੀਓ, ਤਾਂ ਇਹ ਰਸ ਕਿੱਥੇ ਮਿਲਦਾ ਹੈ? ਸੰਤਾਂ ਦੀ ਸੰਗਤ ਵਿੱਚ। ਸੰਗਤ ਇੱਕ ਐਸਾ ਮਾਹੌਲ ਹੈ, ਇੱਕ ਐਸੀ ਪ੍ਰਯੋਗਸ਼ਾਲਾ ਹੈ ਜਿੱਥੇ ਇੱਕ ਆਮ ਵਿਅਕਤੀ ਵੀ ਉਸ ਅਵਸਥਾ ਵਿੱਚ ਰਹਿਣ ਦੀ ਕੋਸ਼ਿਸ਼ ਕਰ ਸਕਦਾ ਹੈ ਜੋ ਪ੍ਰਭੂ ਨੂੰ ਪਾਉਂਦੀ ਹੈ। ਇਸ ਲਈ ਦਾਖਲਾ ਬੰਦ ਨਹੀਂ ਹੈ, ਪਰ ਉਸ ਲਈ ਸਹੀ ਮਾਹੌਲ ਦੀ ਲੋੜ ਹੈ।
ਸਮਝ ਗਈ। ਤਾਂ ਅਸੀਂ ਸ਼ੁਕਰਾਨੇ ਤੋਂ ਚੱਲੇ, ਰਜ਼ਾ ਨੂੰ ਸਵੀਕਾਰ ਕਰਨ ਤੱਕ ਪਹੁੰਚੇ ਤੇ ਹੁਣ ਲੱਗਦਾ ਹੈ ਕਿ ਤੀਜਾ ਸ਼ਬਦ ਸਾਨੂੰ ਉਸ ਰਿਸ਼ਤੇ ਦੀ ਅਸਲ ਪ੍ਰਕਿਰਤੀ ਨੂੰ ਸਮਝਾਉਣ ਜਾ ਰਿਹਾ ਹੈ ਅਤੇ ਇਸ ਦੇ ਲਈ ਜੋ ਉਦਾਹਰਣਾਂ ਵਰਤੀਆਂ ਗਈਆਂ ਨੇ, ਉਹ ਤਾਂ ਕਮਾਲ ਦੀਆਂ ਹਨ। ਸ਼ੁਰੂਆਤ ਹੀ ਇੱਥੋਂ ਹੁੰਦੀ ਹੈ, ਤੂੰ ਜਲਨਿਧ ਹਮ ਮੀਨ ਤੁਮਹਾਰੇ। ਤੂੰ ਸਮੁੰਦਰ ਹੈ, ਅਸੀਂ ਤੇਰੀਆਂ ਮੱਛੀਆਂ ਹਾਂ।
ਹਾਂਜੀ, ਇਹ ਸਿਰਫ ਨਿਰਭਰਤਾ ਦਾ ਰੂਪਕ ਨਹੀਂ ਹੈ, ਇਹ ਹੋਂਦ ਦੀ ਮੁੜ ਪਰਿਭਾਸ਼ਾ ਹੈ। ਬਾਣੀ ਇਹ ਨਹੀਂ ਕਹਿ ਰਹੀ ਕਿ ਮੈਨੂੰ ਜਿਉਣ ਲਈ ਤੇਰੀ ਲੋੜ ਹੈ। ਬਾਣੀ ਕਹਿ ਰਹੀ ਹੈ ਕਿ ਮੇਰੀ ਹੋਂਦ ਹੀ ਤੇਰੇ ਵਿੱਚ ਹੈ।
ਵਾਹ! ਮਤਲਬ ਜਿਵੇਂ ਪਾਣੀ ਤੋਂ ਬਾਹਰ ਮੱਛੀ ਮੱਛੀ ਨਹੀਂ ਰਹਿੰਦੀ, ਸਿਰਫ ਇੱਕ ਮਰ ਰਿਹਾ ਜੀਵ ਹੁੰਦੀ ਹੈ, ਉਸੇ ਤਰ੍ਹਾਂ ਪਰਮਾਤਮਾ ਤੋਂ ਵੱਖ ਹੋ ਕੇ ਸ਼ਰਧਾਲੂ ਦਾ ਆਪਣਾ ਕੋਈ ਅਸਤਿਤਵ ਵੀ ਨਹੀਂ। ਵੱਖ ਹੋਣਾ ਸਿਰਫ ਦੁਖਦਾਈ ਨਹੀਂ, ਇਹ ਇੱਕ ਤਰਕਹੀਨ ਅਸੰਭਵਤਾ ਹੈ।
ਬਿਲਕੁਲ ਇਹੀ ਗੱਲ ਹੈ। ਅਤੇ ਫਿਰ ਇਸ ਵਿਚਾਰ ਨੂੰ ਹੋਰ ਪੱਕਾ ਕਰਨ ਲਈ ਇੱਕ ਹੋਰ ਰੂਪਕ ਆਉਂਦਾ ਹੈ। ਤੇਰਾ ਨਾਮ ਬੂੰਦ ਹਮ ਚਾਤ੍ਰਿਕ ਤਿਖਾਰੇ। ਤੇਰਾ ਨਾਮ ਮੀਂਹ ਦੀ ਬੂੰਦ ਹੈ ਤੇ ਅਸੀਂ ਪਿਆਸੇ ਪਪੀਹੇ ਹਾਂ। ਚਾਤ੍ਰਿਕ ਜਾਂ ਪਪੀਹੇ ਬਾਰੇ ਇੱਕ ਮਿੱਥ ਹੈ ਕਿ ਇਹ ਸਿਰਫ ਸਵਾਂਤੀ ਨਖੱਤਰ ਵਿੱਚ ਪੈਣ ਵਾਲੀ ਮੀਂਹ ਦੀ ਬੂੰਦ ਹੀ ਪੀਂਦਾ ਹੈ। ਭਾਵੇਂ ਇਹ ਪਿਆਸ ਨਾਲ ਮਰ ਜਾਵੇ, ਇਹ ਕਿਸੇ ਨਦੀ ਜਾਂ ਤਲਾਬ ਤੋਂ ਪਾਣੀ ਨਹੀਂ ਪੀਵੇਗਾ।
ਤਾਂ ਇਹ ਇੱਕ ਨੁਕਾਤੀ ਬਿਨਾਂ ਕਿਸੇ ਸਮਝੌਤੇ ਵਾਲੀ ਭਗਤੀ ਹੋਈ। ਇਹ ਸਿਰਫ ਨਿਰਭਰਤਾ ਨਹੀਂ, ਸਗੋਂ ਪੂਰਨ ਅਤੇ ਅਟੁੱਟ ਵਫਾਦਾਰੀ ਹੈ। ਕੋਈ ਦੂਜਾ ਵਿਕਲਪ ਹੈ ਹੀ ਨਹੀਂ। ਇਹ ਦੋਵੇਂ ਰੂਪਕ ਮਿਲ ਕੇ ਇੱਕ ਬਹੁਤ ਹੀ ਸ਼ਕਤੀਸ਼ਾਲੀ ਤਸਵੀਰ ਬਣਾਉਂਦੇ ਹਨ।
ਹਾਂ, ਪਹਿਲਾ ਰੂਪਕ ਮੱਛੀ ਵਾਲਾ ਦੱਸਦਾ ਹੈ ਕਿ ਸਾਡਾ ਹੋਣਾ ਕਿੱਥੇ ਹੈ ਅਤੇ ਦੂਜਾ ਚਾਤ੍ਰਿਕ ਵਾਲਾ ਦੱਸਦਾ ਹੈ ਕਿ ਸਾਡਾ ਧਿਆਨ ਕਿੱਥੇ ਹੋਣਾ ਚਾਹੀਦਾ ਹੈ। ਇੱਕ ਵਜੂਦ ਦੀ ਗੱਲ ਕਰਦਾ ਹੈ, ਦੂਜਾ ਚੇਤਨਾ ਦੀ।
ਇਹਨਾਂ ਦੋ ਗੰਭੀਰ ਰੂਪਕਾਂ ਤੋਂ ਬਾਅਦ ਸ਼ਬਦ ਦਾ ਮਾਹੌਲ ਇੱਕਦਮ ਬਦਲਦਾ ਹੈ ਅਤੇ ਉਸ ਮਿਲਾਪ ਤੋਂ ਪੈਦਾ ਹੋਣ ਵਾਲੇ ਆਨੰਦ ਨੂੰ ਸਮਝਾਉਣ ਲਈ ਰੋਜ਼ਾਨਾ ਜ਼ਿੰਦਗੀ ਵਿੱਚੋਂ ਚਾਰ ਬਹੁਤ ਹੀ ਖੂਬਸੂਰਤ ਉਦਾਹਰਣਾਂ ਦਿੱਤੀਆਂ ਗਈਆਂ ਹਨ। ਪਹਿਲੀ ਹੈ ਜਿਉਂ ਬਾਰਿਕ ਪੀ ਖੀਰ ਅਘਾਵੈ, ਜਿਵੇਂ ਇੱਕ ਬੱਚਾ ਦੁੱਧ ਪੀ ਕੇ ਰੱਜ ਜਾਂਦਾ ਹੈ। ਇਸ ਵਿੱਚ ਕਿਹੜਾ ਖਾਸ ਭਾਵ ਹੈ?
ਇਹ ਹੈ ਨਿਰਦੋਸ਼ ਅਤੇ ਸੰਪੂਰਨ ਸੰਤੁਸ਼ਟੀ। ਬੱਚੇ ਨੂੰ ਕੋਈ ਚਿੰਤਾ ਨਹੀਂ ਹੁੰਦੀ ਕਿ ਕੱਲ੍ਹ ਦੁੱਧ ਮਿਲੇਗਾ ਜਾਂ ਨਹੀਂ। ਉਹ ਬਸ ਵਰਤਮਾਨ ਪਲ ਵਿੱਚ ਪੂਰੀ ਤਰ੍ਹਾਂ ਸੰਤੁਸ਼ਟ ਹੈ, ਤ੍ਰਿਪਤ ਹੈ। ਇਹ ਬਿਨਾਂ ਕਿਸੇ ਸ਼ੱਕ ਜਾਂ ਚਿੰਤਾ ਵਾਲਾ ਆਨੰਦ ਹੈ।
ਫਿਰ ਅਗਲੀ ਉਦਾਹਰਣ ਹੈ ਜਿਉ ਨਿਰਧਨ ਧਨ ਦੇਖ ਸੁਖ ਪਾਵੈ। ਇਹ ਬੱਚੇ ਵਾਲੀ ਸੰਤੁਸ਼ਟੀ ਤੋਂ ਵੱਖਰੀ ਹੈ। ਇਹ ਸਿਰਫ ਖੁਸ਼ੀ ਨਹੀਂ, ਇਸ ਵਿੱਚ ਇੱਕ ਰਾਹਤ ਦਾ ਅਹਿਸਾਸ ਹੈ, ਹੈ ਨਾ? ਲੰਬੀ ਚਿੰਤਾ ਦਾ ਅੰਤ।
ਬਿਲਕੁਲ, ਇਹ ਸੁਰੱਖਿਆ ਦਾ ਆਨੰਦ ਹੈ। ਜਦੋਂ ਇੱਕ ਗਰੀਬ ਨੂੰ ਧਨ ਮਿਲਦਾ ਹੈ ਤਾਂ ਉਸ ਦੀਆਂ ਸਿਰਫ ਲੋੜਾਂ ਹੀ ਪੂਰੀਆਂ ਨਹੀਂ ਹੁੰਦੀਆਂ, ਉਸ ਦੇ ਡਰ ਵੀ ਖਤਮ ਹੋ ਜਾਂਦੇ ਨੇ। ਹਾਂ, ਇਹ ਸੰਘਰਸ਼ ਤੋਂ ਬਾਅਦ ਮਿਲਣ ਵਾਲੀ ਸ਼ਾਂਤੀ ਹੈ।
ਤੀਜੀ ਉਦਾਹਰਣ, ਜਿਉ ਅੰਧਿਆਰੇ ਦੀਪਕ ਪ੍ਰਕਾਸ਼ਾ।
ਹਨੇਰੇ ਵਿੱਚ ਦੀਵਾ, ਇਹ ਤਾਂ ਸਪਸ਼ਟ ਤੌਰ ਤੇ ਗਿਆਨ ਅਤੇ ਸਪਸ਼ਟਤਾ ਦਾ ਆਨੰਦ ਹੈ।
ਹਾਂ, ਇਹ ਆਹਾ ਵਾਲਾ ਪਲ ਹੈ, ਜਦੋਂ ਸਾਲਾਂ ਦੀ ਉਲਝਣ ਇੱਕ ਪਲ ਵਿੱਚ ਦੂਰ ਹੋ ਜਾਂਦੀ ਹੈ ਤੇ ਰਸਤਾ ਸਾਫ਼ ਦਿਖਾਈ ਦੇਣ ਲੱਗਦਾ ਹੈ। ਇਹ ਅਗਿਆਨਤਾ ਦੇ ਹਨੇਰੇ ਤੋਂ ਗਿਆਨ ਦੇ ਪ੍ਰਕਾਸ਼ ਵਿੱਚ ਆਉਣ ਦੀ ਖੁਸ਼ੀ ਹੈ।
ਅਤੇ ਅੰਤ ਵਿੱਚ ਸਭ ਤੋਂ ਨਿੱਜੀ ਉਦਾਹਰਣ, ਮਿਲ ਪ੍ਰੀਤਮ ਜਿਉ ਹੋਤ ਅਨੰਦਾ, ਜਿਵੇਂ ਇੱਕ ਪ੍ਰੇਮੀ ਆਪਣੇ ਪ੍ਰੀਤਮ ਨੂੰ ਮਿਲ ਕੇ ਖੁਸ਼ ਹੁੰਦਾ ਹੈ। ਇਹ ਤਾਂ ਸਾਰੇ ਭਾਵਾਂ ਦਾ ਸਿਖਰ ਲੱਗਦਾ ਹੈ।
ਹਾਂ, ਕਿਉਂਕਿ ਇਸ ਵਿੱਚ ਪਿਛਲੀਆਂ ਸਾਰੀਆਂ ਭਾਵਨਾਵਾਂ ਸ਼ਾਮਿਲ ਹਨ। ਬੱਚੇ ਵਾਲੀ ਸੰਤੁਸ਼ਟੀ, ਗਰੀਬ ਵਾਲੀ ਸੁਰੱਖਿਆ, ਦੀਵੇ ਵਾਲੀ ਸਪਸ਼ਟਤਾ, ਔਰ ਨਾਲ ਹੀ ਇਸ ਵਿੱਚ ਪ੍ਰੇਮ, ਸਾਂਝ ਤੇ ਮਿਲਾਪ ਦਾ ਆਨੰਦ ਵੀ ਜੁੜ ਜਾਂਦਾ ਹੈ। ਬਾਣੀ ਇਹਨਾਂ ਚਾਰ ਵਿਸ਼ਵ ਵਿਆਪੀ ਮਨੁੱਖੀ ਤਜਰਬਿਆਂ ਨੂੰ ਇੱਕ ਪੌੜੀ ਵਾਂਗ ਵਰਤ ਰਹੀ ਹੈ ਤਾਂ ਕਿ ਸਾਨੂੰ ਉਸ ਅਧਿਆਤਮਿਕ ਆਨੰਦ ਦੀ ਇੱਕ ਝਲਕ ਮਿਲ ਸਕੇ ਜੋ ਇਹਨਾਂ ਸਭ ਦਾ ਸੁਮੇਲ ਹੈ।
ਤੇ ਫਿਰ ਇਹ ਸ਼ਬਦ ਸਾਨੂੰ ਵਾਪਸ ਉਸੇ ਨੁਕਤੇ ਤੇ ਲਿਆਉਂਦਾ ਹੈ ਜਿੱਥੇ ਅਸੀਂ ਪਹਿਲਾਂ ਗੱਲ ਛੱਡੀ ਸੀ ਕਿ ਇਸ ਅਵਸਥਾ ਤੱਕ ਪਹੁੰਚਣ ਦਾ ਰਸਤਾ ਕੀ ਹੈ। ਆਖਰੀ ਤੁਕਾਂ ਇਸ ਦਾ ਜਵਾਬ ਦਿੰਦੀਆਂ ਨੇ, ਸੰਤਨ ਮੋਹ ਕੋ ਹਰ ਮਾਰਗ ਪਾਇਆ ਅਤੇ ਸਬਦ ਗੁਰੂ ਸੱਚ ਦੀਨਾ ਜੀਓ।
ਹਾਂ, ਇਹ ਸਭ ਕੁਝ ਜੋੜ ਦਿੰਦਾ ਹੈ। ਇਹ ਅਨੁਭਵ ਨਿੱਜੀ ਹੈ, ਪਰ ਇਸ ਤੱਕ ਪਹੁੰਚਣ ਦਾ ਮਾਰਗ ਅਕਸਰ ਸੰਗਤ ਅਤੇ ਗੁਰੂ ਦੇ ਸ਼ਬਦ ਦੁਆਰਾ ਦਿਖਾਇਆ ਜਾਂਦਾ ਹੈ। ਸੰਤਾਂ ਨੇ ਰਸਤੇ ਤੇ ਪਾਇਆ ਤੇ ਗੁਰੂ ਨੇ ਉਹ ਸਦੀਵੀ ਸੱਚ ਯਾਨੀ ਨਾਮ ਦਿੱਤਾ ਜੋ ਮੰਜ਼ਿਲ ਤੱਕ ਪਹੁੰਚਾਉਂਦਾ ਹੈ। ਇਹ ਦਰਸਾਉਂਦਾ ਹੈ ਕਿ ਇਹ ਯਾਤਰਾ ਇਕੱਲਿਆਂ ਕਰਨੀ ਬਹੁਤ ਮੁਸ਼ਕਿਲ ਹੈ।
ਤਾਂ ਜੇ ਅਸੀਂ ਸਭ ਨੂੰ ਇਕੱਠਾ ਕਰੀਏ ਤਾਂ ਅਸੀਂ ਇੱਕ ਸਾਫ਼ ਅਧਿਆਤਮਿਕ ਵਿਕਾਸ ਦੇਖਿਆ ਹੈ। ਇਹ ਸਫ਼ਰ ਸ਼ੁਰੂ ਹੁੰਦਾ ਹੈ ਬਾਹਰੀ ਦਾਤਾਂ ਲਈ ਸ਼ੁਕਰਾਨੇ ਦੀ ਇੱਕ ਨਿਮਰ ਅਰਦਾਸ ਨਾਲ, ਸਿਰਫ ਇਸ ਲਈ ਤਾਂ ਕਿ ਅਸੀਂ ਦਾਤਾਰ ਨੂੰ ਯਾਦ ਰੱਖ ਸਕੀਏ। ਫਿਰ ਇਹ ਇੱਕ ਡੂੰਘੇ ਮਨੋਵਿਗਿਆਨਿਕ ਬਦਲਾਵ ਵੱਲ ਵੱਧਦਾ ਹੈ, ਜਿੱਥੇ ਅਸਲ ਬੰਦਗੀ ਰਜ਼ਾ ਨੂੰ ਪ੍ਰਵਾਨ ਕਰਨਾ ਬਣ ਜਾਂਦੀ ਹੈ, ਅਤੇ ਅੰਤ ਵਿੱਚ ਇਹ ਸਿਖਰ ਤੇ ਪਹੁੰਚਦਾ ਹੈ ਜਿੱਥੇ ਸ਼ਰਧਾਲੂ ਆਪਣੀ ਹੋਂਦ ਨੂੰ ਹੀ ਪਰਮਾਤਮਾ ਤੋਂ ਅਟੁੱਟ ਸਮਝਦਾ ਹੈ, ਜਿਵੇਂ ਮੱਛੀ ਤੇ ਸਮੁੰਦਰ।
ਬਿਲਕੁਲ ਸਹੀ ਸੰਖੇਪ। ਇਹ ਬਾਹਰੀ ਸੰਸਾਰ ਨੂੰ ਦੇਖਣ ਤੋਂ ਸ਼ੁਰੂ ਹੋ ਕੇ ਅੰਦਰੂਨੀ ਮਨ ਨੂੰ ਬਦਲਣ ਅਤੇ ਅੰਤ ਵਿੱਚ ਆਪਣੀ ਹੋਂਦ ਦੀ ਅਸਲੀਅਤ ਨੂੰ ਪਛਾਣਨ ਦਾ ਸਫ਼ਰ ਹੈ। ਇਹ ਸਿਰਫ ਭਾਵਨਾਵਾਂ ਦਾ ਪ੍ਰਗਟਾਵਾ ਨਹੀਂ, ਸਗੋਂ ਚੇਤਨਾ ਦੇ ਵਿਕਾਸ ਦਾ ਇੱਕ ਪੂਰਾ ਮਾਡਲ ਹੈ। ਤੇ ਅੰਤ ਵਿੱਚ ਜੋ ਆਨੰਦ ਮਿਲਦਾ ਹੈ, ਉਹ ਇੰਨਾ ਸੰਪੂਰਨ ਹੈ ਕਿ ਉਸ ਨੂੰ ਸਮਝਾਉਣ ਲਈ ਸਾਨੂੰ ਬੱਚੇ ਦੀ ਤ੍ਰਿਪਤੀ, ਪ੍ਰੇਮੀ ਦੇ ਮਿਲਾਪ ਅਤੇ ਦੀਵੇ ਦੇ ਚਾਨਣ ਵਰਗੀਆਂ ਉਦਾਹਰਣਾਂ ਦਾ ਸਹਾਰਾ ਲੈਣਾ ਪੈਂਦਾ ਹੈ। ਇਹ ਪੂਰੀ ਤਰ੍ਹਾਂ ਉਸ ਰੰਗ ਵਿੱਚ ਰੰਗੇ ਜਾਣ ਦੀ ਅਵਸਥਾ ਹੈ।
ਅੰਤ ਵਿੱਚ ਸੁਣਨ ਵਾਲਿਆਂ ਲਈ ਇੱਕ ਵਿਚਾਰ। ਇਹਨਾਂ ਸ਼ਬਦਾਂ ਵਿੱਚ ਪਿਆਸੇ ਪੰਛੀ, ਸਮੁੰਦਰ ਵਿੱਚ ਮੱਛੀ ਤੇ ਦੁੱਧ ਪੀ ਕੇ ਰੱਜੇ ਹੋਏ ਬੱਚੇ ਵਰਗੀਆਂ ਉਦਾਹਰਣਾਂ ਨੇ। ਇਹ ਸਾਰੀਆਂ ਪੂਰਨ ਨਿਰਭਰਤਾ ਦੀਆਂ ਨਿਸ਼ਾਨੀਆਂ ਹਨ।
ਸਾਡੇ ਅੱਜ ਦੇ ਸੈਲਫ ਮੇਡ ਤੇ ਆਤਮ ਨਿਰਭਰ ਸਮਾਜ ਵਿੱਚ, ਜਿੱਥੇ ਸਾਨੂੰ ਹਰ ਚੀਜ਼ ਆਪਣੇ ਕਾਬੂ ਵਿੱਚ ਰੱਖਣ ਲਈ ਕਿਹਾ ਜਾਂਦਾ ਹੈ, ਉੱਥੇ ਆਪਣੇ ਆਪ ਨੂੰ ਕਿਸੇ ਵੱਡੀ ਸ਼ਕਤੀ ਅੱਗੇ ਇੰਨੀ ਡੂੰਘਾਈ ਨਾਲ ਸਮਰਪਿਤ ਕਰਨ ਦਾ ਵਿਚਾਰ ਕਿਹੋ ਜਿਹਾ ਲੱਗਦਾ ਹੈ? ਜੇ ਸਾਨੂੰ ਉਸ ਅਧਿਆਤਮਿਕ ਪਿਆਸ ਨੂੰ ਅੱਜ ਦੇ ਦੌਰ ਵਿੱਚ ਬਿਆਨ ਕਰਨਾ ਹੋਵੇ, ਤਾਂ ਸਾਡੇ ਆਪਣੇ ਰੂਪਕ ਕੀ ਹੋਣਗੇ? ਵਾਈਫਾਈ ਨਾਲ ਜੁੜਿਆ ਇੱਕ ਫੋਨ ਜਾਂ ਪਾਵਰ ਗ੍ਰਿਡ ਨਾਲ ਜੁੜਿਆ ਇੱਕ ਘਰ? ਇਸ ਬਾਰੇ ਸੋਚਣ ਲਈ ਬਹੁਤ ਕੁਝ ਹੈ।